ਇਕੱਠ ਕੀਤਾ ਗਿਆ ਇਸ ਰੈਲੀ ਦੇ ਵਿੱਚ, ਕੀ ਅ, ਵਿਸ਼ਵਾਸ ਦਵਾਇਆ ਪਿੰਡ ਵਾਲਿਆਂ ਨੇ?
ਅ ਦੇਖੋ, ਮੈਂ ਕੀ ਦਵਾਉਣਾ, ਪਿੰਡ ਵਾਲਿਆਂ ਨੇ ਦਵਾਇਆ ਕਿ ਦੁਬਾਰਾ ਜਿਤਾਵਾਂਗੇ ਤੇ ਵੱਡੀ ਲੀਡ ਨਾਲ ਜਿਤਾਵਾਂਗੇ। ਮੇਰੇ ਕੋਲ ਤਾਂ ਮੈਨੂੰ ਤਾਂ ਪੰਜ ਸਾਲ ਲਈ ਉਹਨਾਂ ਨੇ ਮੌਕਾ ਦਿੱਤਾ, ਦੋ ਸਾਲ ਲੰਘੇ ਨੇ, ਜਿਹੜੇ ਕੰਮ ਮੈਂ ਕੀਤੇ ਉਹ ਮੈਂ ਗਿਣਾਏ ਆ ਤੇ ਅਗਲੇ ਤਿੰਨ ਸਾਲ ਦੇ ਵਿੱਚ ਜਿਹੜਾ ਹੋਰ ਜ਼ੋਰ ਦੇ ਨਾਲ ਕੰਮ ਜਿਹੜੇ ਉਹ ਕਰੂੰਗਾ ਤੇ ਅ, ਫਿਰ ਮਤਲਬ ਲੋਕਾਂ ਨੂੰ ਦੁਬਾਰਾ ਭਰੋਸਾ ਦਵਾਉਂਗਾ, ਦੁਬਾਰਾ ਜਿਹੜਾ ਚੋਣ ਦੇ ਵਿੱਚ ਪੂਰਾ ਸਾਡਾ ਜਿਹੜਾ ਉਹ ਸਾਥ ਦੇਣ। ਬਹੁਤ ਵਧੀਆ ਨਗਰ ਆ ਚੋਹਲਾ ਸਾਹਿਬ। ਪਿਛਲੀ ਵਾਰ ਵੀ ਕਾਫੀ ਵੋਟ ਜਿਹੜੀ ਹਲਕੇ ਇੱਥੋਂ ਜਿਹੜੀ ਅ, ਚੋਹਲਾ ਸਾਹਿਬ ਨਗਰ ਤੋਂ ਆਪਾਂ ਨੂੰ ਪਈ ਸੀ। ਇਸ ਵਾਰ ਵੀ ਤਕੜਾ ਜਿਹੜਾ ਭਰੋਸਾ ਹੈ ਉਹ ਸੰਗਤਾਂ ਨੇ ਜਿਹੜਾ ਦਿੱਤਾ ਹੈ।
ਸਰ, ਕੇਜਰੀਵਾਲ ਸਾਹਿਬ ਨੂੰ ਅ, ਅ, ਸੁਪਰੀਮ ਕੋਰਟ ਵੱਲੋਂ ਅ, ਅ, ਦਿੱਤੀ ਗਈ ਜ਼ਮਾਨਤ ਦਿੱਤੀ ਗਈ ਆ, ਕਿੰਨਾ ਕੁ ਪਾਰਟੀ ਨੂੰ ਬਲ ਮਿਲੇਗਾ ਇਸ ਚੀਜ਼ ਦਾ?
ਬਹੁਤ ਬਲ ਮਿਲਦਾ ਜੀ, ਜਦੋਂ ਤੁਹਾਡਾ ਨੇਤਾ, ਵੇਖੋ ਇਹਨਾਂ ਨੇ ਧੱਕਾ ਕੀਤਾ ਉਸ ਬੰਦੇ ਦੇ ਨਾਲ ਤੇ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਫੈਸਲਾ ਸਹੀ ਲਿਆ ਵਾ ਤੇ ਉਹਦੀ ਜਿਹੜੀ ਜ਼ਮਾਨਤ ਹੋਣ ਤੋਂ ਬਾਅਦ ਪਾਰਟੀ ਨੂੰ ਪੂਰਾ ਬਲ ਮਿਲਿਆ।
ਕੀ ਤੁਹਾਨੂੰ ਲੱਗਦਾ ਕਿ ਵਿਰੋਧੀਆਂ ਦੀ ਅ, ਤੁਹਾਡੇ ਸੁਪਰੀਮੋ ਨੂੰ ਜੇਲ੍ਹ ਕਰਨ ਦੀ ਇੱਕ ਚਾਲ ਸੀਗੀ?
ਬਿਲਕੁਲ ਜੀ। ਅ, ਦੇਖੋ, ਸਭ ਤੋਂ ਪਹਿਲਾਂ ਇਹ ਸਮਝ ਆਉਂਦੀ ਆ, ਚਲੋ ਫੜਨਾ ਕਰਨਾ ਉਹ ਵੋਟਾਂ ਤੋਂ ਪਿੱਛੋਂ ਅੱਗੇ ਹੋ ਜਾਂਦਾ, ਵੋਟਾਂ ਵੇਲੇ ਚੀਜ਼ਾਂ ਕਰਨੀਆਂ ਹੋਣ, ਇਹ ਤੋਂ ਸਿੱਧੀ ਮਨਸ਼ਾ ਵਾ ਕਿ ਵੋਟਾਂ ਵੇਲੇ ਫੜ ਰਹੇ ਹੋ ਤਾਂ ਤੁਹਾਡੇ ਮਗਰ ਜਿਹੜੀ ਆ ਉਹ ਵ- ਵੋਟਾਂ ਦੇ ਚੱਕਰ ਦੇ ਵਿੱਚ ਹੀ ਤੁਸੀਂ ਇਹ ਜਿਹੜੀ ਰਣਨੀਤੀ ਘੜੀ।
ਸਰ, ਚੋਹਲਾ ਸਾਹਿਬ ਦੇ ਵਿੱਚ ਕਿੰਨੇ ਵਿਅਕਤੀ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਕਿਹੜੀ ਕਿਹੜੀ ਪਾਰਟੀ ਛੱਡ ਕੇ ਆਏ?
ਤੁਹਾਡੇ ਸਾਹਮਣੇ ਅਣਗਿਣਤ ਪਰਿਵਾਰ ਜਿਹੜੇ ਆ ਉਹ ਅ, ਜਿਹੜੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ ਤੇ ਵਿਸ਼ਵਾਸ ਦਿਵਾਉਣਾ ਕਿ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅ, ਖੜੂੰਗਾ ਤੇ ਉਹਨਾਂ ਨੇ ਵੀ ਤੇ ਬਾਕੀ ਵੀ ਹੋਰ ਭੈਣਾਂ ਨੇ ਵੀ ਜਿਹੜਾ ਪੂਰਾ ਜਿਹੜਾ ਸਾਥ ਦਿੱਤਾ।
ਸਰ, ਇਹ ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਇਹ- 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 ਇੱਧਰ ਆਏ ਨੇ?
ਪਾਰਟੀ ਦੀਆਂ ਸਾਰੀਆਂ ਨੀਤੀਆਂ ਹੀ ਚੰਗੀਆਂ, ਹੁਣ ਕਿਹੜੀ ਕਿਹੜੀ ਦੱਸੀਏ? ਚਾਹੇ ਬਿਜਲੀ ਦੇ ਫੈਸਲੇ ਹੋਣ, ਚਾਹੇ ਆਮ ਲੋਕਾਂ ਤੱਕ, ਆਮ ਲੋਕਾਂ ਦੀ ਜਿਹੜੀ ਆ ਸਾਡੇ ਤੱਕ ਪਹੁੰਚ ਜਿਹੜੀ ਉਹ ਸੌਖੀ ਹੋਵੇ। ਪਹਿਲੇ ਐਮਐਲਏ ਨੂੰ ਮਿਲਣਾ ਬੜਾ ਔਖਾ ਸੀ, ਪਹਿਲਿਆਂ ਲਾਗੇ ਖੜਦੇ ਹਾਂ ਤੇ ਐਂ ਲੱਗਦਾ ਸੀ ਵੀ ਕੋਈ ਐਮਐਲਏ ਕੋ ਖੜੇ ਆ, ਲੀਡਰ ਕੋ ਖੜੇ ਆ। ਅੱਜ ਸਾਡੇ ਐਮਐਲਏ ਕੋਲੇ ਖੜਦੇ ਤੇ ਐਂ ਲੱਗਦਾ ਕੋਈ ਆਪਣੇ ਭਰਾ ਕੋ ਖੜੇ ਆ, ਪੁੱਤਰ ਕੋ ਖੜੇ ਆ। ਫਰਕ ਹੈ ਇਸ ਚੀਜ਼ ਦਾ ਬਹੁਤ ਵੱਡਾ।
ਸਰ, ਸਰਕਾਰਾਂ ਹੋਰ ਵੀ ਰਹੀਆਂ ਨੇ, ਕਾਂਗਰਸ ਵੀ ਸੈਂਟਰ ਸਰਕਾਰ ਰਹੀ ਆ, ਪਰ ਸਭ ਤੋਂ ਜ਼ਿਆਦਾ ਈਡੀ ਦੇ ਰੇਡ ਮੋਦੀ ਲੋਕ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹਦਾ ਤੇ ਹੁਣ ਕੰਮ ਮੁੱਕ ਗਿਆ, ਆਪਾਂ ਉਹਦਾ ਨਾਂ ਨਾ ਹੀ ਲਈਏ। ਦਿਨ ਰਹਿ ਗਏ ਸਤਾਰਾਂ ਤੇ ਉਹਦਾ ਕੰਮ ਹੋ ਗਿਆ ਜਿਹੜਾ ਹੋਣਾ ਹੈ। ਲੋਕਾਂ ਨੇ ਇਸ ਵਾਰ ਮੋਦੀ ਨੂੰ ਹੀ ਗਲੋਂ ਲਾਹੁਣਾ ਹੈ।
ਸਰ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਗਰੰਟੀ ਦਾ ਕੀ ਭਰੋਸਾ ਦਵਾਇਆ ਅੱਜ?
ਮੈਂ ਕਿਹਾ ਭਰਾਵਾ, ਹੱਥ ਜੋੜ ਕੇ ਵੀ ਦੇ ਦਾਂਗੇ ਚੌਂ ਪੰਜਾਂ ਮਹੀਨਿਆਂ ਤੱਕ, ਕਿਉਂਕਿ ਇਹ ਗੱਲ ਆ ਭੈਣਾਂ ਨੇ ਸਾਡੀ ਬਣਾਈ ਸਰਕਾਰ, ਪਿਛਲੀ ਵਾਰ ਪੂਰਾ ਜ਼ੋਰ ਲਾਇਆ ਉਹਨਾਂ ਨੇ ਤੇ ਸਰਕਾਰ ਅਸੀਂ ਸਰਕਾਰ ਚ ਆਏ ਆ। ਅਸੀਂ ਵਾਅਦਾ ਨਹੀਂ ਕੀਤਾ, ਅਸੀਂ ਗਰੰਟੀ ਦਿੱਤੀ ਆ। ਇਸ ਗੱਲੋਂ ਸਾਡੇ ਮਾਨ ਸਾਹਿਬ ਨੇ ਕਿਹਾ ਕਿ ਅਗਲੇ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਉਹ ਵੀ ਲਾਗੂ ਜਿਹੜਾ ਉਹ ਕਰ ਦਿਆਂਗੇ।
ਚੋਹਲਾ ਸਾਹਿਬ ਦੇ ਵੋਟਰਾਂ ਨੂੰ ਹੋਰ ਕੀ ਅਪੀਲ ਕਰਨੀ ਚਾਹੋਗੇ?
ਬਸ ਇਹੀ ਕਿ ਲਾਲਜੀਤ ਭੁੱਲਰ ਨੂੰ ਵੱਡੀ ਲੀਡ ਦੇ ਨਾਲ ਜਿਤਾਉਣ। ਜਿਵੇਂ ਪਿਛਲੀ ਵਾਰ ਉਹਨਾਂ ਨੇ ਮੈਨੂੰ ਇਸ ਅ, ਨਗਰ ਦੇ ਵਿੱਚੋਂ ਮਾਣ ਬਖਸ਼ਿਆ ਤੇ ਐਮਐਲਏ ਬਣਾਇਆ, ਇਵੇਂ ਯਾਰ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਨਿਸ਼ਾਨ ਝਾੜੂ ਦਾ ਬਟਨ ਦਬਾ ਕੇ ਐਮਪੀ ਬਣਾਉਣ।
ਜਿਹੜੇ ਵੱਡੇ ਲੀਡਰ ਨੇ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ, ਸੁਸ਼ੀਲ ਰਿੰਕੂ ਵਰਗੇ ਹੋਰ ਵੀ, ਕੋਈ ਫਰਕ ਪਵੇਗਾ ਇਸ ਦੇ ਨਾਲ ਪਾਰਟੀ ਨੂੰ ਜਾਂ ਨਹੀਂ?
ਤੇ ਫਿਰ ਹੁਣ ਉਹ ਵੀ ਗਿਣ ਮੇਰਾ ਵੀਰ, ਜਿਹੜੇ ਆਏ ਆ, ਲੈ ਨਾ ਉਹਨਾਂ ਦੇ ਗਏ ਤੇ ਦੋ ਆ। ਹਾਂ, ਨਹੀਂ ਲੈ- ਗਏ ਤੇ ਦੋ ਆ, ਆ ਮੇਰੇ ਸਾਹ ਸਤਾਰਾਂ ਅਠਾਰਾਂ ਗਏ ਵੱਡੇ ਲੀਡਰ ਆਪਣੇ।
ਜਿਨ੍ਹਾਂ ਨੂੰ ਤੁਸੀਂ ਐਮਪੀ ਬਣਾਤਾ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਆ ਤੇ ਉਹ ਦੂਜੇ ਵੀ ਬਣੀ ਜਾਣੇ ਕੁਛ ਨਾ ਕੁਛ ਹੁਣ।
ਠੀਕ ਹੈ।
ਸਰ, ਇੱਕ ਮਿੰਟ।